ਦੇ ਹੋਰ ਬੱਚਾ ਕਹਿੰਦਾ ਵੀ ਜਲਦੀ ਪੈਸੇ ਬਣ ਜਾ। ਹਾਂਜੀ। ਉਹ ਇਹ ਵੀ ਜਿਹੜੇ ਮਿਹਨਤ ਨਾਲ ਤੋਂ ਬਾਅਦ ਕੋਈ ਨਹੀਂ ਹੈਗਾ। ਤੁਸੀਂ ਬੱਚੋ ਜਿਹੜੇ ਘਰ ਚ ਤੁਸੀਂ ਰਹਿੰਦੇ ਹੋ, ਰਿਵਟ ਹੋ ਰਿਹਾ। ਅਸੀਂ ਬਿਲਕੁਲ ਕਿਉਂਕਿ ਇਲਾਜ ਕਰਾ ਰਹੇ ਤਾਂ ਚੰਗੀ ਗੱਲ ਦੀ ਹੈ। ਬਿਲਕੁਲ। ਸਹੀ ਆ। ਜਿਹੜੇ ਤੁਸੀਂ ਵੀ ਨਾ ਕਿੰਨੇ ਕੁ ਲੋਕ ਆਉਂਦੇ ਇੱਥੇ ਸਾਰੇ? ਦੱਸੋ ਬੱਚੋ, ਤੁਸੀਂ ਦੱਸੋ। ਆਈਏ। ਆਪਾਂ ਦੂਰੇ ਦਾ ਇੱਥੇ ਅਸੀਂ ਜੋ ਰਮਨੰਦ किरेने ए का रलो ਮਾਨਯੋਗ ਸੀਐਮ ਸਾਹਿਬ ਨੂੰ ਜਿਹੜਾ ਯੋਧ ਨਸ਼ਾ ਵਿਰੁੱਧ ਮਹੀਮਾ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਡਰੱਗ ਪੈਡਲਰ ਡਰੱਗਸ ਸਪਲਾਈਅਰ ਬਟੇ ਸਮਗਲਰ ਅਸੀਂ ਫੜੇ ਆਂ ਔਰ ਬਹੁਤ ਵੱਡੀਆਂ ਪ੍ਰਾਪਾ ਉਹਦਾ ਰਿਕਵਰੀਆਂ ਤੇ ਪ੍ਰਾਪਤੀਆਂ ਉਹਨੂੰ ਕਹਿ ਸਕਦੇ ਆਂ ਆਪਾਂ ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਐ ਐਨਡੀਪੀਐਸ ਤਹਿਤ 1655 ਬੰਦੇ ਫੜੇ ਗਏ ਐ 190 किलो 965 ग्राम ਜਿਹੜੀ ਹੈ ਹੀਰੋਇਨ ਫੜੀ ਗਈ ਹੈ ਔਰ ਇਹਦੇ ਚ ਜਿਹੜੇ ਕੈਪਸੂਲ ਟੈਬਲੇਟ ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ 2 ਕਰੋੜ 63 ਲੱਖ 68665 ਰੁਪਏ ਦੀ ਰਗਮਨੀ ਵੀ ਰਿਕਵਰ ਹੋਈ ਹੈ 81 81 ਜਿਹੜੀ ਵਹੀਕਲ ਫੜੀ ਗਈ ਹੈ ਇਹਦੇ ਚ ਔਰ ਉਹਦੇ ਚ ਜਿਹੜੀ ਫਾਰਮ ਡੈਕਟ ਹੈ ਜਿਹੜੀ ਗੈਂਗਸਟਰਾਂ ਦੇ ਖਿਲਾਫ ਆ ਉਹਦੇ ਵਿੱਚ 99 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ 1 ਜਨਵਰੀ ਤੋਂ 105 ਪਿਸਟਲ ਬਲਿਕ ਮਾਊਜ਼ਰ ਫੜੇ ਗਏ ਆ 70 ਵਾਲਵਰ ਨੇ ਇੱਕ ਰਾਈਫਲ ਹੈਗੀ ਆ ਔਰ ਹਵਾਲਾ ਮਨੀ ਜਿਹੜੀ ਉਹਦੇ ਵਿੱਚ ਜਿਹੜੀ ਆ 10 ਲੱਖ 50000 ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਆ ਗੈਂਗਸਟਰਸ ਦੇ ਵਿੱਚੋਂ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ ਜਿਹੜੇ ਬਾਹਰ ਪੈਸੇ ਭੇਜਦੇ ਆ ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਕਲਿੰਗ ਹੁੰਦੀ ਹੈ ਉੱਚ 22 ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ 1 ਕਰੋੜ 73 ਲੱਖ 59 ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰਗ ਮਨੀ ਜਿਹੜੀ ਹੋ ਰਿਕਵਰ ਹੋਈ ਹੈ ਉਹਨਾਂ ਤੋਂ ਪੰਜ ਜਿਹੜੀਆਂ 8 ਪ੍ਰਾਪਰਟੀਆਂ ਜਿਹੜੀਆਂ ਐਪੀਡੀਐਂਸੀ 68 ਐਫ ਵਾਸੇ ਕੰਪੀਟੈਂਟ ਅਥਾਰਟिटीज ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ ਉਹਨਾਂ ਚ 5 ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 68093 ਰੁਪਏ ਡਿਕਸ਼ਨ ਸੈਂਟਰ ਤੇ ਓਟ ਸੈਂਟਰ ਚ ਪੁਲਿਸ ਆਪ ਦਾਖਲ ਕਰਾ ਰਹੀ ਹੈ ਉਹਦੇ ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ ਉਹ ਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ ਓਟ ਸੈਂਟਰਾਂ ਚ 1550 ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏਗੇ ਨਹੀਂ 64A ਦੀ ਕਾਰਵਾਈ ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ ਕਚਹਿਰੀ ਵੱਲੋਂ ਉਹਦੇ 144 ਬੰਦੇ ਹੁਜੇ ਦਾਖਲ ਕਰਾਏ ਗਏ ਹਨ 11 ਪ੍ਰਾਪਰਟੀਆਂ ਜਿਹੜੀਆਂ ਸਮਗਨਰਸ ਦੀਆਂ ਹੁਣ ਤੱਕ ਕੋਟਾਈਆਂ ਜਾ ਚੁੱਕੀਆਂ ਹਨ ਮਿਨਿਸਪਲ ਕਾਰਪੋਰੇਸ਼ਨ ਦੇ ਆਰਡਰ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 88 ਕੀਤੀਆਂ ਗਈਆਂ ਸੈਮੀਨਾਰ ਜਿਹੜੇ 222 ਲਾਇਏ ਗਏ ਆ ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ ਉਹਦੇ ਟੋਟਲ ਰਿਕਵਰੀ 1 ਲੱਖ 48974 ਕੈਪਸੂਲ 1 ਲੱਖ 51200 ਗੋਲੀਆਂ 28 ਇੰਡੈਕਸ਼ਨਸ ਔਰ ਇਹਦੇ ਚ ਕਿ ਜਿਹੜੀ ਫਰਮ ਹੈ ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਰਦੂਨ ਤੋਂ ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਆ ਰੇਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕਾਉਂਟਰਨੈਂਟ ਸਚ ਦਾ। ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐ ਐਨਡੀਪੀਐਸ ਦੇ ਕੁਇਸ਼ੈਂਟ ਰੂਈਸ ਅਮਰਸੋਲ ਰੂਈਸ ਸਪੈਸ਼ਲ ਮਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। 14 ਬੰਦੇ ਉੱਚ ਗ੍ਰਿਫਤਾਰ ਹੋਏ ਆ। ਹਿਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ। ਔਰ ਇਸ ਤੋਂ ਇਲਾਵਾ ਨਿਯਾਇ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਆ ਤਿੰਨੇ ਬੰਦੇ ਅਰੈਸਟ ਹੋਏ ਆ ਸ਼ਰਾਬ ਦੀ ਰਿਕਵਰੀ ਕੀਤੀ ਗਈ ਆ ਇੱਕ ਸਟੋਲਨ ਜਿਹੜੀ ਐਕਟਿਵ ਆ ਉਹ ਬਰਾਮਦ ਕੀਤੀ ਗਈ ਆ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਹੁਕਮ ਦੇ ਮਿਲੇ ਆ ਜਿਹੜਾ ਐਸਓ ਆ ਉਹ ਗੇਟ ਕੀਮਾ ਥਾਣੇ ਚ ਸੁਲਤਾਨਪੁਰ ਥਾਣੇ ਚ ਸਦਰ ਰਪਾਟ ਹਸੀਫੁੱਟ ਰੋਡ ਦੇ ਉੱਤੇ ਖੜ੍ਹੀ ਆ ਸਿਵਲ ਲਾਈਨ ਚ ਰਣਜੀਤ ਐਵਨਿਊ ਕੰਟੋਨਮੈਂਟ ਛਾਟਾ ਏ ਡਿਵੀਜ਼ਨ ਤੇ ਮਕਬੂਲਪੁਰਾ ਇਨਾ ਸਾਰੇ ਏਰੀਆ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ ਡੀਸੀਪੀ ਰੈਂਕ ਦੇ ਆਫਸਰ ਮੇਰੇ ਨਾਲ ਨੇ ਡੀਸੀਪੀ ਲੌਂਡ ਆਰਡਰ ਹਰਪਾਲ ਜੀ ਸਾਡੇ ਏਡੀਸੀਪੀ ਅਨਿਰਜ ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵੈਨਿਊ ਤੇ ਐਸਐਚਓ ਰੋਵਨ ਇਹ ਸਾਰੇ ਨੇ ਇੱਥੇ ਹਾਜ਼ਰ ਨੇ ਸੋ ਦਟ ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇਹ ਕᱫੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ ਚ ਲਿਆਈਆਂ ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਰੂਟ ਟੇਕ ਅਪ ਕਰਾਂਗੇ